ਪੁਲਿਸ ਮੁਲਾਜ਼ਮ ਜਿਹਦੇ ਵਿੱਚ ਦੋਨੇ ਐਸਆਈ ਜਿਹੜੇ ਜਾਂਦੇ ਆ, ਕੰਧਾਂ ਟੱਪ ਕੇ ਜਾਂਦੇ ਆ, ਸਾਥੀ ਜਿਹੜੀ ਜਗਤਾਰ ਸਿੰਘ ਰਾਮਾ ਦੀ ਹੈ ਜਿਹੜੀ ਉਹ ਬੁਰੀ ਤਰ੍ਹਾਂ ਕੁੱਟਮਾਰ ਵੀ ਕਰਦੇ ਆ।
ਇਹ ਲੜਾਈ ਜਿਹੜੀ ਹੋਈ ਆ, ਇਹ ਦੋ ਮੈਂਬਰਾਂ ਦੀ ਹੋਈ ਆ ਆਪਸ ਵਿੱਚ। ਇੱਕ ਮੌਜੂਦਾ ਮੈਂਬਰ ਆ ਤੇ ਇੱਕ ਸਾਬਕਾ ਮੈਂਬਰ ਆ। ਉਹਨਾਂ ਦੋ ਮੈਂਬਰਾਂ ਦੀ ਹੋਈ ਹੈ। ਮੈਂ ਪੇਂਡੂ ਮਜ਼ਦੂਰ ਯੂਨੀਅਨ ਦਾ ਪ੍ਰਧਾਨ ਜ਼ਿਲ੍ਹਾ ਆਗੂ ਹਾਂ ਜਗਤਾਰ ਸਿੰਘ, ਵੀ ਤੁਸੀਂ ਇਹ ਗੱਲ ਨਹੀਂ ਇਹ ਹੋ ਸਕਦੀ ਵੀ ਚਲੋ ਜੇ ਹੋਈ ਅਸੀਂ ਵੇ ਕਰ ਲਾਂਗੇ। ਮੈਂ ਕਿਹਾ ਜੇ ਇੰਨੀ ਗੱਲ ਹੈ ਫਿਰ ਉਹ ਜਿਹੜਾ ਬੰਦੇ ਨੇ ਸੱਟਾਂ ਮਾਰੀਆਂ ਪਹਿਲਾਂ ਉਹਨੂੰ ਲਿਆਓ, ਜੇ ਉਹ ਸਾਡੇ ਮੁੰਡੇ ਦਾ ਨਾਂ ਲੈਂਦਾ ਅਸੀਂ ਤੁਹਾਡੇ ਨਾਲ ਆ।
ਇਹ ਉਹ ਉੱਥੇ ਇਹਨਾਂ ਦੀ ਜਿਹੜੀ ਹੈ ਇਹਨਾਂ ਨੂੰ ਰੋਕਤਾ ਸੀ ਰੇਡ ਕਰਨ ਤੋਂ। ਇਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ, ਪਰ ਇਹ ਜਿਹੜੇ ਬੰਦੇ ਹਲੇ ਤੱਕ ਗ੍ਰਿਫਤਾਰ ਨਹੀਂ ਹੋਏ। ਜਿਹੜਾ
ਜੋ ਜਗਤਾਰ ਸਿੰਘ ਆ, ਕਹਿੰਦੇ ਵੀ ਉਹਦਾ ਤਾਂ ਐਫ ਆਈ ਆਰ ਦੇ ਵਿੱਚ ਨਾਮ ਵੀ ਹੈ ਨਹੀਂਗਾ, ਫਿਰ ਉਹਨਾਂ ਦੇ ਨਾਲ ਬਦਸਲੂਕੀ ਉਸ ਦੇ ਇਲਜ਼ਾਮ ਲੱਗ ਰਹੇ।
ਜਿਹੜੀ ਬਦਸਲੂਕੀ ਵਾਲਾ ਤਾਂ ਵਰਲਡ ਹੀ ਨਹੀਂ ਕਿਤੇ ਹੋਇਆ, ਕੋਈ ਹੋਇਆ ਹੀ ਨਹੀਂ। ਸਿਰਫ
ਕਿਤੇ ਇਹ ਤਾਂ ਨਹੀਂਗਾ ਕਿ ਜਥੇਬੰਦੀ, ਕਿਉਂਕਿ ਮਜ਼ਦੂਰ ਆਗੂ ਦੇ ਲੜਕੇ ਦੇ ਉੱਤੇ ਪਰਚਾ ਹੈਗਾ, ਕਿ ਜਥੇਬੰਦੀ ਦਬਾਅ ਪਾ ਰਹੀ ਹੋਵੇ, ਕਿਤੇ ਨਾ ਕਿਤੇ ਰਾਜੀਨਾਮਾ ਹੋ ਜੇ। ਇਸ ਟਾਈਮ ਅਸੀਂ ਥਾਣਾ ਬੱਧਨੀ ਕਲਾਂ ਦੇ ਅੱਗੇ ਖੜੇ ਹੋਏ ਆ, ਜੋ ਕਿ ਮੋਗੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ। ਇੱਥੇ ਮਜ਼ਦੂਰਾਂ ਵੱਲੋਂ, ਕਿਸਾਨਾਂ ਵੱਲੋਂ ਇਕੱਤਰਿਤ ਹੋ ਕੇ ਆ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਇਸੇ ਹੀ ਥਾਣੇ ਦੇ ਦੋ ਏਐਸਆਈਆਂ ਦੇ ਖਿਲਾਫ ਆ ਜਿਹੜਾ ਉਹ ਨਾਅਰੇਬਾਜ਼ੀ ਕੀਤੀ ਗਈ ਹੈਗੀ ਆ। ਕੀ ਮਾਮਲਾ ਹੈਗਾ ਪੂਰੇ ਦਾ ਪੂਰਾ, ਸਾਡੇ ਨਾਲ ਪੇਂਡੂ ਮਜ਼ਦੂਰ ਯੂਨੀਅਨ ਤੋਂ, ਕਿਉਂਕਿ ਮੇਨ ਤੌਰ ਦੇ ਉੱਤੇ ਇਹ ਧਰਨਾ ਜਿਹੜਾ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਲਾਇਆ ਗਿਆ ਸੀਗਾ। ਕੀ ਮਾਮਲਾ ਹੈਗਾ ਪੂਰੇ ਦਾ ਪੂਰਾ, ਸਾਡੇ ਨਾਲ ਪੇਂਡੂ ਮਜ਼ਦੂਰ ਯੂਨੀਅਨ ਤੋਂ ਸੂਬਾਈ ਆਗੂ ਮੰਗਾ ਸਿੰਘ ਵੈਰੋਕੇ ਮੌਜੂਦ ਨੇ। ਬਾਈ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਵੀਰੇ।
ਸ਼ੁਕਰੀਆ, ਧੰਨਵਾਦ ਜੀ।
ਅੱਛਾ ਬਾਈ ਜੀ, ਕੀ ਅੱਜ ਮਾਮਲਾ ਸੀਗਾ, ਅੱਜ ਤੁਸੀਂ ਧਰਨਾ ਪ੍ਰਦਰਸ਼ਨ ਕੀਤਾ ਹੈਗਾ ਇੱਥੇ?
ਮਾਮਲਾ ਬਲਰਾਜ ਵੀਰ ਇਹ ਸੀ ਕਿ ਪਿੰਡ ਰਾਮਾ ਬੱਧਨੀ ਥਾਣੇ ਦੇ ਅਧੀਨ ਪੈਂਦਾ ਤੇ ਦੋ ਗੁੱਟਾਂ ਦੇ ਵਿੱਚ ਬੱਧਨੀ ਰਾਮੇ ਦੇ ਵਿੱਚ ਲੜਾਈ ਹੋਈ ਆ, ਦੋਨੇ ਪੰਚਾਇਤ ਮੈਂਬਰ ਨੇ। ਤਾਂ ਸਾਡੇ ਜਗਤਾਰ ਸਿੰਘ ਰਾਮਾ ਜੀ ਜਿਹੜੇ ਪੇਂਡੂ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਕਮੇਟੀ ਦੇ ਆਗੂ ਨੇ, ਜ਼ਿਲ੍ਹਾ ਆਗੂ ਨੇ, ਤਾਂ ਇਹ ਆਮ ਹੀ ਮਜ਼ਦੂਰਾਂ ਦੇ ਮਸਲੇ ਆ ਜਿਹੜੇ ਇਹ ਥਾਣੇ ਨਾਲ ਸੰਬੰਧਿਤ ਆ ਜਿਹੜੇ ਉਹ ਲੈ ਕੇ ਆਉਂਦੇ ਰਹਿੰਦੇ ਆ। ਇੱਥੋਂ ਦੇ ਦੋ ਏਐਸਆਈ ਆ, ਇੱਕ ਦਾ ਨਾਂ ਗੁਰਚਰਨ ਹੈ, ਇੱਕ ਦਾ ਨਾਂ ਜਗਦੇਵ ਹੈ। ਜਦੋਂ ਸਾਥੀ ਜਗਤਾਰ ਸਿੰਘ ਰਾਮਾ ਨੇ ਇਹਨਾਂ ਦੇ ਪਿੰਡ ਦੇ ਵਿੱਚ ਹੀ ਮਜ਼ਦੂਰਾਂ ਨੇ ਜ਼ਮੀਨ ਆ ਜਿਹੜੀ ਉਹ ਲਈ ਸੀ ਪਲਾਟਾਂ ਵਾਸਤੇ, ਪਲਾਟ ਲਏ ਸੀ, ਤਾਂ ਜਦੋਂ ਗਾਂਹ ਵਾਲੇ ਬੰਦੇ ਨੇ ਰਜਿਸਟਰੀ ਨਾ ਕਰਾਈ, ਗਾਂਹ ਵਾਲੇ ਬੰਦੇ ਨੇ ਰਜਿਸਟਰੀ ਕਰਾਉਣ ਦੀ ਬਜਾਏ ਗਾਂਹ ਜਿਹੜੀ ਉਹ ਜ਼ਮੀਨ ਆ ਜਿਹੜੀ ਉਹ ਜਗ੍ਹਾ ਦਾ ਜ਼ਮੀਨ ਜਿਹਨੂੰ ਆਪਾਂ ਕਹਿੰਦੇ ਲੋਨ ਚੱਕ ਲਿਆ, ਉਹਨਾਂ ਦੀ ਰਜਿਸਟਰੀ ਨਹੀਂ ਹੋ ਰਹੀ। ਜਗਤਾਰ ਸਿੰਘ ਰਾਮਾ ਜਿਹੜਾ ਲਗਾਤਾਰ ਆ ਜਿਹੜਾ ਇਹ ਥਾਣੇ ਆਉਂਦੇ ਜਾਂਦੇ ਰਹੇ ਆ ਤੇ ਇਹਨਾਂ ਦੇ ਖਿਲਾਫ ਆ ਜਿਹੜਾ ਅਸੀਂ ਸ਼ਿਕਾਇਤ ਵੀ ਕੀਤੀ ਸੀ ਜਿਹੜੇ ਗੁਰਚਰਨ ਸਿੰਘ ਏਐਸਆਈ ਆ ਜਿਹੜਾ ਵੀ ਇਹ ਸਾਡੇ ਬੰਦਿਆਂ ਨੂੰ ਇਨਸਾਫ ਦੇਣ ਦੀ ਬਜਾਏ ਉਹ ਰਜਿਸਟਰੀ ਵਾਲੇ ਮਾਮਲੇ 'ਚ ਇਹ ਸਾਡੇ ਬੰਦਿਆਂ ਨੂੰ ਟਾਲ ਮਟੋਲ ਵਾਲੇ ਪਾਸੇ ਲੈ ਕੇ ਜਾ ਰਹੇ ਆ। ਤਾਂ ਉਹ ਗੱਲ ਵੱਖਰੀ ਆ, ਪਰ ਉਹਦੇ 'ਚ ਹੁਣ ਪਿਛਲੇ ਦਿਨੀ ਦੋ ਗੁੱਟਾਂ ਦੇ ਵਿੱਚ ਪਹਿਲੀਆਂ ਸਰਪੰਚੀ ਦੀਆਂ ਚੋਣਾਂ ਦੀ ਮੌਕੇ ਦੀ ਉਹਨਾਂ ਦੀ ਟਸਲ ਬੰਦਿਆਂ ਦੀ ਉਹਨਾਂ ਦੀ ਲੜਾਈ ਹੋਈ, ਪਰ ਇਹਨਾਂ ਦੇ ਮਰਗ ਹੋਈ ਸੀ ਸਾਥੀ ਜਗਤਾਰ ਸਿੰਘ ਰਾਮਾ ਜਿਹੜੇ ਜ਼ਿਲ੍ਹਾ ਆਗੂ ਨੇ ਸਾਡੇ, ਇਹਨਾਂ ਦੇ ਚਾਚਾ ਜੀ ਦੀ ਮੌਤ ਹੋਈ ਉਸੇ ਦਿਨ, ਤਾਂ ਸਾਰਾ ਪਰਿਵਾਰ ਆ ਜਿਹੜਾ ਸੋਗ ਦੇ ਵਿੱਚ ਸੀ, ਸੰਸਕਾਰ ਤੇ ਸੀ। ਪਰ ਕੁਛ ਕੁ ਬੰਦਿਆਂ ਨੇ ਜਿਹੜੇ ਪਿੰਡ ਦੇ ਵਿੱਚ ਜਥੇਬੰਦੀ ਨੂੰ ਨਹੀਂ ਜਰਦੇ, ਜਿਹੜੇ ਬੰਦੇ ਜਥੇਬੰਦੀ ਤੋਂ ਅਲਰਜੀ ਮੰਨਦੇ ਆ, ਉਹਨਾਂ ਬੰਦਿਆਂ ਨੇ ਜਗਤਾਰ ਸਿੰਘ ਰਾਮਾ ਦੇ ਪਰਿਵਾਰ ਦੇ ਮੈਂਬਰਾਂ ਦਾ ਨਾਂ ਖਾਮਖਾ ਜਿਹੜਾ ਉਹ ਪਰਚੇ ਦੇ ਵਿੱਚ ਪਵਾਉਣ ਦੀ ਕੋਸ਼ਿਸ਼ ਕੀਤੀ। ਇਹ ਆਪਦੇ ਰੁਝੇਵੇਂ 'ਚ ਮਰਗ ਹੋਣ ਕਰਕੇ ਸੀਗੇ, ਤਾਂ ਪੁਲਿਸ ਮੁਲਾਜ਼ਮ ਜਿਹਦੇ ਵਿੱਚ ਦੋਨੇ ਐਸਆਈ ਜਿਹੜੇ ਜਾਂਦੇ ਆ, ਕੰਧਾਂ ਟੱਪ ਕੇ ਜਾਂਦੇ ਆ, ਸਾਥੀ ਜਿਹੜੀ ਜਗਤਾਰ ਸਿੰਘ ਰਾਮਾ ਦੀ ਹੈ ਜਿਹੜੀ ਉਹ ਬੁਰੀ ਤਰ੍ਹਾਂ ਕੁੱਟਮਾਰ ਵੀ ਕਰਦੇ ਆ, ਔਰ ਇਹਨਾਂ ਦੇ ਵਾਰੀ-ਵਾਰੀ ਕਹਿਣ ਤੇ ਕਿ ਮੈਂ ਯੂਨੀਅਨ ਦਾ ਮੁੱਖ ਆਗੂ ਆ, ਜ਼ਿੰਮੇਵਾਰ ਬੰਦੇ ਅਸੀਂ, ਜੇ ਕੋਈ ਤੁਹਾਨੂੰ ਲੱਗਦਾ ਤਾਂ ਅਸੀਂ ਥਾਣੇ ਆਵਾਂਗੇ। ਤਾਂ ਇਹ ਗੱਲ ਸੁਣਨ ਦੀ ਬਜਾਏ ਜਦੋਂ ਇਹਨਾਂ ਦੀ ਕੁੱਟਮਾਰ ਕਰਨ ਲੱਗਦੀ, ਇਹਨਾਂ ਦੀ ਪੱਗ ਲਹਿ ਜਾਂਦੀ ਆ, ਇਹਨਾਂ ਦੀਆਂ ਘਰ ਦੀਆਂ ਔਰਤਾਂ, ਇਹਨਾਂ ਦੀ ਬੇਟੀ, ਇਹਨਾਂ ਦੀ ਭਰਜਾਈ, ਇਹਨਾਂ ਦੇ ਘਰ ਵਾਲੀ ਉਹ ਛੁਡਾਉਣ ਆਉਂਦੀ ਤਾਂ ਉਹਨਾਂ ਨੂੰ ਵੀ ਧੱਕੇ ਮਾਰੇ ਜਾਂਦੇ ਆ। ਉਹਦੀ ਬਕਾਇਦਾ ਸੀਸੀਟੀਵੀ ਦੀ ਫੋਟੋ ਜਿਹੜੀ ਜਾਂ ਵੀਡੀਓ ਆ ਜਿਹੜੀ ਇੱਥੋਂ ਦੇ ਡੀਐਸਪੀ ਜਿਹੜਾ ਅਨਵਰ ਅਲੀ ਆ ਉਹਨੂੰ ਅਸੀਂ ਦਿੱਤੀ ਆ, ਲਿਖਤੀ ਸ਼ਿਕਾਇਤ ਵੀ ਦਿੱਤੀ ਆ। ਉਹਨੇ ਕੇਰਾਂ ਸਾਡੇ ਜਥੇਬੰਦੀਆਂ ਦੇ ਵਫਦ ਕੋਲੇ ਮੰਨਿਆ ਕਿ ਇਹ ਗਲਤ ਹੋਇਆ, ਅਸੀਂ ਵਿਭਾਗੀ ਕਾਰਵਾਈ ਜੋ ਬਣਦੀ ਹੋਈ ਕਰਾਂਗੇ। ਪਰ ਅੱਜ ਪੰਦਰਾਂ ਤੋਂ ਅਠਾਰਾਂ ਦਿਨ ਹੋ ਗਏ ਆ, ਉਹਨਾਂ ਮੁਲਾਜ਼ਮਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਸਗੋਂ ਸਾਨੂੰ ਉਲਝਾਇਆ ਜਾ ਰਿਹਾ ਕਿ ਤੁਹਾਡੇ ਤੇ ਪਰਚਾ ਕਰਾਂਗੇ ਜਾਂ ਉਹ ਲੜਾਈ ਹੋਈ ਆ। ਅਸੀਂ ਦੋ ਟੁੱਕ ਗੱਲਾਂ ਦੇ ਵਿੱਚ ਨਿਬੇੜਤੀ ਆ ਕਿ ਜੋ ਲੜਾਈ ਹੋਈ ਆ, ਜੋ ਉਹਦੇ 'ਚ ਦੋਸ਼ੀ ਆ, ਉਹ ਤੇ ਤੁਸੀਂ ਕਾਰਵਾਈ ਕਰੋ। ਤੁਸੀਂ ਇਹਦਾ ਜਵਾਬ ਦਿਓ ਕਿ ਸਾਡੇ ਜਿਹੜੇ ਜਿਹਨੂੰ ਆਪਾਂ ਕਹਿੰਦੇ ਸਤਿਕਾਰਯੋਗ ਆਗੂ ਜਗਤਾਰ ਸਿੰਘ ਰਾਮਾ ਦੇ ਗਲ ਤੁਸੀਂ ਕਿਉਂ ਪਏ ਆ, ਇਹਦਾ ਕੋਈ ਜਵਾਬ ਨਹੀਂ ਸੀ। ਤਾਂ ਅਸੀਂ ਅੱਜ ਮਜਬੂਰਨ, ਕਿਉਂਕਿ ਸਾਨੂੰ ਇਨਸਾਫ ਨਹੀਂ ਮਿਲਿਆ, ਸਾਡੇ ਸਾਥੂ ਦੀ ਸਾਥੀ ਦੀ ਹੈ ਜਿਹੜੀ ਉਹ ਮਾਣ ਸਨਮਾਨ ਵਾਸਤੇ ਅਸੀਂ ਇਹ ਥਾਣਾ ਬੱਧਨੀ ਦਾ ਘਿਰਾਓ ਕੀਤਾ ਔਰ ਅਸੀਂ ਮੰਗ ਕੀਤੀ ਕਿ ਜਿਹੜੇ ਇੱਥੋਂ ਦੇ ਗੁੰਡਾ ਗੁੰਡੇ ਜਿਹੜੇ ਖਾਕੀ ਵਰਦੀ ਦੇ ਵਿੱਚ ਪਾਲੇ ਹੋਏ ਆ, ਜਿਹਦੇ 'ਚ ਗੁਰਚਰਨ ਐਸਆਈ ਆ, ਜਗਦੇਵ ਐਸਆਈ ਆ ਇੱਥੋਂ ਦਾ, ਉਹਨਾਂ ਖਿਲਾਫ ਵਿਭਾਗੀ ਕਾਰਵਾਈ ਕਰਾਉਣ ਵਾਸਤੇ ਅਸੀਂ ਥਾਣਾ ਜਿਹੜਾ ਬੱਧਨੀ ਆ ਜਿਹੜਾ ਉਹ ਧਰਨਾ ਲਾਇਆ। ਇਸ ਕਰਕੇ ਅਸੀਂ ਮੰਗ ਕੀਤੀ ਆ ਕਿ ਜਿਹੜੇ ਲੋਕ ਦੋਸ਼ੀ ਨੇ, ਜਿਹੜੇ ਲੋਕ ਇਹ ਇਸ ਘਟਨਾ ਦੇ ਪੂਰੇ ਜ਼ਿੰਮੇਵਾਰ ਨੇ, ਚਾਹੇ ਐਸਆਈ ਗੁਰਚਰਨ ਹੈ ਚਾਹੇ ਜਗਦੇਵ ਹੈ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਕਰਨ ਦੀ ਮੰਗ ਨੂੰ ਲੈ ਕੇ ਅਸੀਂ ਧਰਨਾ ਲਾਇਆ। ਪਰ ਪੁਲਿਸ ਪ੍ਰਸ਼ਾਸਨ ਨੇ ਸਾਡੀ ਇੱਥੇ ਗੱਲਬਾਤ ਸੁਣਨ ਦੀ ਬਜਾਏ ਸਾਨੂੰ ਮਸਲੇ ਤੋਂ ਟਰਕਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਅੱਜ ਐਲਾਨ ਵੀ ਕੀਤਾ ਕਿ ਅਸੀਂ ਪਰਸੋਂ ਜਥੇਬੰਦੀ ਦੀ ਮੀਟਿੰਗ ਕਰਕੇ ਵੱਡਾ ਐਕਸ਼ਨ ਆ ਜਿਹੜਾ ਉਹ ਉਲੀਕਾਂਗੇ।
ਅੱਛਾ, ਜਿਸ ਮਜ਼ਦੂਰ ਆਗੂ ਦੇ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਸਾਡੇ ਨਾਲ ਉਹ ਵੀ ਮੌਜੂਦ ਨੇ। ਬਾਈ ਜੀ, ਗੱਲ ਇਹ ਹੈਗੀ ਆ, ਅਸੀਂ ਅੰਦਰ ਜਾ ਕੇ ਜਿਹੜਾ ਥਾਣਾ ਮੁਖੀ ਦੇ ਨਾਲ ਵੀ ਗੱਲਬਾਤ ਕੀਤੀ ਹੈਗੀ ਆ, ਰਾਜ ਸਿੰਘ ਜੀ ਨਾਲ ਗੱਲਬਾਤ ਹੋਈ ਆ ਸਾਡੀ। ਉਹਨਾਂ ਦਾ ਇਹ ਕਹਿਣਾ ਹੈਗਾ ਕਿ ਇੱਕ ਬਜ਼ੁਰਗ ਦੇ ਆ ਜਿਹੜੀਆਂ ਉਹ ਤੁਹਾਡੇ ਲੜਕੇ ਵੱਲੋਂ ਸੱਟਾਂ ਮਾਰੀਆਂ ਗਈਆਂ।
ਤੇ ਇਸ ਤੋਂ ਬਾਅਦ ਆ ਜਿਹੜਾ ਸਾਡੀ ਪੁਲਿਸ ਪਾਰਟੀ ਗਈ, ਪਰ ਤੁਸੀਂ ਆ ਜਿਹੜੀ ਆਪਣੇ ਲੜਕੇ ਨੂੰ ਆ ਜਿਹੜਾ ਉਹ ਭਜਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਦੇਖੋ ਜੀ, ਪਹਿਲਾਂ ਤਾਂ ਸਾਡਾ ਲੜਾਈ ਦੇ ਵਿੱਚ ਕੋਈ ਲੈਣਾ ਦੇਣਾ ਹੈ ਨਹੀਂ।
ਹੂੰ
ਇਹ ਲੜਾਈ ਜਿਹੜੀ ਹੋਈ ਆ, ਇਹ ਦੋ ਮੈਂਬਰਾਂ ਦੀ ਹੋਈ ਆ ਆਪਸ ਵਿੱਚ, ਇੱਕ ਮੌਜੂਦਾ ਮੈਂਬਰ ਆ ਤੇ ਇੱਕ ਸਾਬਕਾ ਮੈਂਬਰ ਆ।
ਹੂੰ ਹੂੰ
ਉਹਨਾਂ ਦੋ ਮੈਂਬਰਾਂ ਦੀ ਹੋਈ ਹੈ। ਤੇ ਜਿਹੜਾ ਇਹ ਸਾਡੇ ਲੜਕੇ ਦਾ ਨਾਂ ਲੈ ਰਹੇ ਆ ਪੁਲਿਸ ਵਾਲੇ ਜਾਂ ਘਰ ਵਾਲੇ ਲੈ ਰਹੇ ਆ, ਉਹ ਜਰਾ ਸਾਰਾ ਝੂਠ ਆ।
ਜੀ, ਹੂੰ
ਕਿਉਂਕਿ ਸਾਡੇ ਚਾਚਾ ਜੀ ਦੀ ਮੌਤ ਹੋਈ ਸੀ, ਸਾਡਾ ਮੈਂਬਰ ਆਪ ਆ ਜੰਟਾ, ਉਹਦੇ ਨਾਲ ਇਹ ਬੰਦਾ ਸਾਡਾ ਸਿਵਿਆ ਸੀ ਜਦੋਂ ਲੜਾਈ ਹੁੰਦੀ ਹੈ।
ਹੂੰ ਹੂੰ ਜੀ,
ਉਹ ਬੰਦਾ ਹੀ ਸਾਡੀ ਜ਼ਿੰਮੇਵਾਰੀ ਲੈਂਦਾ ਵੀ ਭਾਈ ਤੁਹਾਡਾ ਮੁੰਡਾ ਤਾਂ ਹੈ ਨਹੀਂ ਸੀ, ਸਾਡੇ ਕੋਲੇ ਸੀ। ਕੋ ਚਲੋ ਅਸੀਂ ਤਾਂ ਰਝੇਵੇਂ 'ਚ ਫਸੇ ਵੀ, ਸਾਡੇ ਚਾਚਾ ਜੀ ਦੀ ਮੌਤ ਹੋਈ ਸੀ, ਅਸੀਂ ਤਾਂ ਉੱਧਰ ਸੀਗੇ। ਕਿਉਂਕਿ ਇਹਨਾਂ ਦਾ ਜਿਹੜਾ ਮਸਲਾ ਏ, ਉਹ ਮਸਲਾ ਸਾਡੇ ਜਥੇਬੰਦੀ ਤੋਂ ਅਲਰਜੀ ਦਾ ਏ, ਮਜ਼ਦੂਰਾਂ ਦਾ, ਵੀ ਇਹ ਮਜ਼ਦੂਰ ਆਪਦੇ ਮਸਲੇ ਆਪ ਕਿਉਂ ਚੱਕਦੇ ਆ, ਕਿਉਂ ਇਹ ਆਹ ਗੱਲਾਂ ਦੇ ਵਿੱਚ ਸਾਨੂੰ ਨਹੀਂ ਲੈ ਕੇ ਜਾਂਦੇ, ਅਸੀਂ ਮੈਂਬਰ ਆ।
ਹੂੰ
ਅਸਲ ਤਾਂ ਅਲਰਜੀ ਮੈਂਬਰਾਂ ਨੂੰ ਇਹ ਆ ਸਾਡੇ ਤੇ ਵੀ ਆਪ ਜਥੇਬੰਦੀ ਦੇ ਮੂਹਰੇ ਹੋ ਕੇ ਕੰਮ ਕਰਵਾਉਂਦੇ ਆ।
ਹੂੰ ਹੂੰ
ਮੂਹਰੇ ਕੰਮ ਹੋਣ ਕਾਰਨ ਵੀ ਇਹ ਬੰਦੇ ਆਪ ਜਾ ਵੜਦੇ, ਸਾਨੂੰ ਤਾਂ ਕੋਈ ਪੁੱਛਦਾ ਨਹੀਂ।
ਹੂੰ
ਅਸਲ ਵਿੱਚ ਇਹਨਾਂ ਦੀ ਉਹ ਅਲਰਜੀ ਆ, ਜਿਵੇਂ ਆਪਾਂ ਕਹਿ ਦਈਏ ਧਨਾਹਟ ਜ਼ਿਮੀਂਦਾਰ ਵਾਲੀ।
ਹੂੰ
ਇਹਨਾਂ ਦੀ ਹੋਰ ਕੋਈ ਅਲਰਜੀ ਨਹੀਂ ਸਾਡੇ ਨਾਲ, ਨਾ ਕੋਈ ਸਾਡੀ ਦੁਸ਼ਮਣੀ ਇਹਨਾਂ ਨੂੰ ਕੋਈ। ਅਸੀਂ ਤਾਂ ਜਾਂਦੇ ਨਹੀਂ ਆਉਂਦੇ ਨਹੀਂ। ਇਹਨਾਂ ਦਾ ਜਿਹੜਾ ਘਰ ਹੈ ਉਹ ਠੂਰ ਦੇ ਰਾਹ ਤੇ ਆ, ਉੱਥੋਂ ਦੀ ਹੁਣ ਸਿਵਿਆਂ ਦਾ ਲਾਂਘਾ ਸਾਡਾ ਉੱਧਰ ਸਿਵੇ ਹੈਗੇ, ਅਸੀਂ ਉਧਰ ਜਾਣਾ ਸੰਸਕਾਰ ਕਰਨ।
ਹੂੰ
ਉਹ ਦੋ ਤਿੰਨ ਵਾਰੀ ਮੁੰਡਾ ਸਾਡਾ ਉੱਥੇ ਲੰਘਿਆ, ਇਹਨਾਂ ਨੇ ਸੋਚਿਆ ਵੀ ਹੋਰ ਤਾਂ ਕੁਛ ਹੈ ਨਹੀਂ, ਇਹ ਬੰਦੇ ਲੰਘਦੇ ਇੱਥੋਂ ਦੀ, ਇਹਨਾਂ ਨਾਂ ਲਿਖਾ ਦੇਗੇ।
ਹੂੰ
ਜੇ ਹੁਣ ਇਹਦਾ ਨਾਂ ਲਿਖਾਇਆ ਸੀ, ਚਾਹੇ ਤਾਂ ਉਹ ਪੁਸ਼ਟੀ ਕਰਨ ਦੇਵੇ, ਪੁਲਿਸ ਦੇ ਦੇਵੇ ਵੀ ਹਾਂ ਜੀ ਸਾਡੀ ਸਬੂਤ ਲਿਆਂਦਾ, ਸਾਡਾ ਮੁੰਡਾ ਹਾਜ਼ਰ ਹੈ ਤੇ ਅਸੀਂ ਗ੍ਰਿਫਤਾਰ ਕਰਦੇ ਹਾਂ।
ਹੂੰ ਹੂੰ
ਕਰਨ, ਅਸੀਂ ਇਹ ਨਹੀਂ ਕਹਿੰਦੇ ਨਾ ਕਰਨ, ਪਰ ਜਿਹੜਾ ਬੰਦਾ ਮੁੱਖ ਦੋਸ਼ੀ ਕੁੱਟਣ ਵਾਲਾ ਪਹਿਲਾਂ ਉਹਨੂੰ ਤਾਂ ਲਿਆਉਣ, ਉਹਨੂੰ ਤਾਂ ਪੁਲਿਸ ਲੈ ਕੇ ਨਹੀਂ ਆ ਰਹੀ, ਉਹਦੇ ਕਹਿੰਦਾ ਪੁਲਿਸ ਝਾਕਦੀ ਵੀ ਨਹੀਂ।
ਹੂੰ ਜੀ ਜੀ
ਝਾਕਦੀ ਉਹਨਾਂ ਬੰਨੀ ਹੈ ਜਿਹੜੇ ਮਜ਼ਦੂਰ ਆਦਮੀ ਹੈ, ਜਿਨ੍ਹਾਂ ਕੋਲੇ ਆਉਣਾ ਵੀ ਪਹੁੰਚ ਹੈ ਨਹੀਂ, ਜਿਨ੍ਹਾਂ ਦੀ ਪਹੁੰਚ ਉਹਨਾਂ ਕੰਨੀ ਤਾਂ ਪੁਲਿਸ ਜਾਂਦੀ ਨਹੀਂ।
ਹੂੰ
ਜੇ ਉਹਨਾਂ ਦੀ ਪੁਲਿਸ ਜਾਵੇ ਤੇ ਗੱਲ ਹੋਵੇ ਨਾ, ਕਿਉਂਕਿ ਜਿਹੜੀ ਪੁਲਿਸ ਆ ਗਈ ਇਹ ਨਜਾਇਜ਼ ਸਾਡੇ ਘਰੇ ਗਈ ਹੈ। ਮੈਂ ਕਿਹਾ ਵੀ ਮੈਂ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦਾ ਜ਼ਿਲ੍ਹਾ ਆਗੂ ਆ, ਵੀ ਜਿਹੜੀ ਕੋਈ ਗੱਲਬਾਤ ਆ ਅਸੀਂ ਬਹਿ ਕੇ ਕਰਾਂਗੇ। ਨਾ ਜੀ ਕਹਿੰਦੇ ਤੂੰ ਚੱਲ। ਮੈਂ ਕਿਹਾ ਅਸੀਂ ਚੱਲ ਚੱਲਣ ਵਾਲਾ ਕਿ ਅਸੀਂ ਜ਼ਿੰਮੇਵਾਰ ਬੰਦੇ ਆ। ਮੈਂ ਕਿਰਤੀ ਕਿਸਾਨ ਯੂਨੀਅਨ ਹੜੰਡਰ ਪੈ ਸਿੰਘ ਢੁੱਡੀ ਕੇ ਆ, ਮੈਂ ਪੇਂਡੂ ਮਜ਼ਦੂਰ ਯੂਨੀਅਨ ਦਾ ਪ੍ਰਧਾਨ ਜ਼ਿਲ੍ਹਾ ਆਗੂ ਆ ਜਗਤਾਰ ਸਿੰਘ। ਵੀ ਤੁਸੀਂ ਇਹ ਗੱਲ ਨਹੀਂ ਇਹ ਹੋ ਸਕਦੀ ਵੀ ਚਲੋ ਜੇ ਹੋਈ ਅਸੀਂ ਵੇ ਕਰ ਲਾਂਗੇ। ਮੈਂ ਕਿਹਾ ਜੇ ਇੰਨੀ ਗੱਲ ਹੈ ਫਿਰ ਉਹ ਜਿਹੜਾ ਬੰਦੇ ਨੇ ਸੱਟਾਂ ਮਾਰੀਆਂ ਪਹਿਲਾਂ ਉਹਨੂੰ ਲਿਆਓ, ਜੇ ਉਹ ਸਾਡੇ ਮੁੰਡੇ ਦਾ ਨਾਂ ਲੈਂਦਾ ਅਸੀਂ ਤੁਹਾਡੇ ਨਾਲ ਖੜ ਜਾਂਗੇ ਅੱਗੇ।
ਹੂੰ
ਵੀ ਜੇ ਬਜ਼ੁਰਗ ਦੀ ਬਜ਼ੁਰਗ ਦੀ ਤੁਹਾਡੀ ਹੈ ਨਹੀਂ ਹਮਦਰਦੀ ਹੈ, ਉਹ ਜਿਹੜੇ ਨੇ ਸੱਟਾਂ ਮਾਰੀਆਂ ਉਹਨੂੰ ਲਿਆਓ।
ਹੂੰ
ਅਸਲ ਵਿੱਚ ਇਹਨਾਂ ਦੀ ਹਮਦਰਦੀ ਨਹੀਂ ਕਿਸੇ ਨਾਲ ਕੋਈ, ਨਾ ਬਜ਼ੁਰਗ ਨਾ ਨਾ ਕਿਸੇ ਨਾਲ ਹੋਰ। ਅਸਲ ਵਿੱਚ ਹਮਦਰਦੀ ਇਹਨਾਂ ਦੀ ਸਾਡੇ ਪ੍ਰਤੀ ਇਹ ਇੰਨੀ ਵਾਲੀ ਵੀ ਆ ਵੀ ਇਹ ਬੰਦੇ ਮਜ਼ਦੂਰ ਆਗੂ ਆਪ ਆਪ ਦੇ ਮਸਲੇ ਮਸਲੇ ਮੰਗਾਂ ਮਸਲੇ ਆਪ ਦੇ ਕਿਉਂ ਸੁਲਝਾਉਂਦੇ ਆ, ਸਾਨੂੰ ਕਿਉਂ ਨਹੀਂ ਲਿਆ ਰਹੇ? ਇੱਕ ਇਹਦੇ ਮੁੰਡਾ ਹੋਰ ਆ, ਉਹ ਵੀ ਮੇਰੇ ਵਾਲੇ ਕਹਿੰਦੇ ਨੇ ਉਹਦੇ ਮਸਲੇ 'ਚ ਆਏ ਡਿਊਟੀ ਲਈ। ਉਹੀ ਮੈਂਬਰ ਜਿਹੜਾ ਅੱਜ ਮਲਕੀਤ ਸਿੰਘ ਕਹਿੰਦਾ ਸੱਟਾਂ ਵੱਜੀਆਂ, ਉਸੇ ਮੈਂਬਰ ਨੇ ਆ ਕੇ ਇਹ ਜਵਾਬ ਦਿੱਤਾ, ਲੈ ਵੀ ਫਲਾਨਾ ਸਿੰਘ ਤੂੰ ਚਾਹੇ ਤਾਂ ਪਰਚਾ ਕਰਾ ਲਾ, ਚਾਹੇ ਤੂੰ ਆ ਜਿਹੜਾ ਕੰਮ ਕਰਿਆ ਇਹਦਾ ਡੰਨ ਭਰ ਦੇ। ਮੈਂ ਡਿਪਟੀ ਸਾਹਿਬ ਨੂੰ ਬੋਲਿਆ, ਮੈਂ ਕਿਹਾ ਸਾਹਿਬ ਇਹ ਤਾਂ ਕੋਈ ਗੱਲ ਬਣਦੀ ਜੁੜਦੀ ਨਹੀਂ ਵੀ ਇਹ ਮਜ਼ਦੂਰ ਬੰਦਾ, ਜ਼ਿਮੀਂਦਾਰ ਭਰਾ ਸਾਰੇ ਸਾਡੇ ਝੋਨਾ ਲਾਉਂਦੇ, ਮਜ਼ਦੂਰ ਵੀ ਸਾਡੇ ਝੋਨਾ ਲਾਉਂਦੇ ਆ, ਵੀ ਦੋਵਾਂ ਚ ਕੀ ਕਰ ਲੂਗਾ ਇਹ? ਉਹ ਬੰਦੇ ਨੇ ਇੰਨੀ ਅਲਰਜੀ ਸਾਡੇ ਤੋਂ ਮੰਨੀ ਵੀ ਇਹ ਬੰਦੇ ਡਿਪਟੀ ਮੂਹਰੇ ਕਿਉਂ ਬੋਲਦੇ ਆ, ਵੀ ਇਹਨਾਂ ਨੂੰ ਉਹ ਕੁੱਟਣ ਵਾਲੇ ਬੰਦੇ ਹੋਰ ਆ, ਆਹ ਬੰਦਿਆਂ ਨੂੰ ਵੇਚਣ ਜਾਓ, ਇਹ ਨਾ ਬੋਲਣ, ਵੀ ਇਹ ਬੰਦੇ ਕਿਤੇ ਇਹਨਾਂ ਦੀ ਮਦਦ ਤੇ ਵਾਸਤੇ ਨਾ ਤੁਰ ਪੈਣ, ਇਹਨਾਂ ਨੂੰ ਸਾਡੇ ਮਸਲੇ ਦੇ ਵਿੱਚ ਹੀ ਰੰਝਾ ਲਓ। ਇਹਨਾਂ ਨਾਲ ਕੋਈ ਸਾਡੀ ਲੱਗਦੀ ਨਹੀਂ, ਪਹਿਲਾਂ ਤੋਂ ਨਾ ਹੁਣ ਤੋਂ ਨਾ ਪਹਿਲਾਂ ਤੋਂ ਨਾ ਅਸੀਂ ਵੋਟਾਂ 'ਚ ਖੜਦੇ, ਨਾ ਸਾਡਾ ਕੋਈ ਰੌਲਾ ਹੈ। ਇਹਦਾ ਸਿਰਫ ਵੋਟਾਂ ਦਾ ਰੌਲਾ, ਜਿਹੜਾ ਬੰਦਾ ਵੋਟਾਂ 'ਚ ਖੜਾ ਸੀ ਉਹਨੇ ਮਾੜਾ ਮੋਟਾ ਇਹਨੂੰ ਕਿਹਾ ਕੋਈ, ਹੁਣ ਜਾਏ ਨੇ ਕਹਿਤਾ ਹੋਣਾ, ਉਹ ਭਾਈ ਮੁੜ ਕੇ ਫਿਰ ਲੜ ਪਏ। ਲੜਨ ਦੇ ਕਾਰਨ ਇਹਨਾਂ ਨੂੰ ਹੋਰ ਤਾਂ ਹੁਣ ਕੋਈ ਉੱਥੋਂ ਦਾ ਨਹੀਂ ਗਿਆ। ਪੁਲਿਸ ਵਾਲਿਆਂ ਨੂੰ ਦਿੱਤੇ ਉਹਨਾਂ ਨੇ ਪੈਸੇ ਬੰਦਿਆਂ ਨੇ, ਕਿਉਂ ਜਿਹੜਾ ਗੁਰਚਰਨ ਨੇ ਸਹੀ ਹੈ, ਉਹ ਪੈਸੇ ਦਾ ਬਹੁਤ ਜ਼ਿਆਦਾ ਭੁੱਖਾ ਬੰਦਾ ਏ। ਸਾਨੂੰ ਬੰਦਿਆਂ ਨੇ ਬਹੁਤ ਜ਼ਿਆਦਾ ਕੇ ਦੱਸਿਆ, ਸਾਡੇ ਜਥੇਬੰਦੀ ਵਾਲਿਆਂ ਨੇ ਬਹੁਤਾ ਦੱਸਿਆ ਵੀ ਜਿਹੜੇ ਬੰਦਾ ਨਾ ਗੁਰਚਰਨ ਸਿੰਘ ਆ, ਇਹ ਬੰਦਾ ਦਾ ਪੈਸੇ ਦਾ ਬਾਹਲਾ ਭੁੱਖਾ, ਪੰਜ ਸੌ ਵੀ ਲੈ ਲੈਣਾ, ਸੌ ਵੀ ਫੜ ਲੈਣਾ ਬੰਦੇ ਤੋਂ, ਇੰਨਾ ਬੰਦਾ ਭੁੱਖਾ ਹੈ ਪੈਸੇ ਦਾ। ਕਿਉਂਕਿ ਸਾਡੀ ਹੁਣ ਜਥੇਬੰਦੀ ਜਿਹੜੀ ਹੈਗੀ ਆ, ਇਹ ਤਾਂ ਹਰੇਕ ਥਾਂ ਜਾ ਕੇ ਖੜਨਾ। ਅੱਜ ਸਾਡੇ ਬੇਟੇ ਦਾ ਮਸਲਾ, ਕੱਲ੍ਹ ਨੂੰ ਜਿਹਦਾ ਵੀ ਮਜ਼ਦੂਰ ਦਾ ਮਸਲਾ, ਕਿਸਾਨ ਦਾ ਮਸਲਾ, ਅਸੀਂ ਤਾਂ ਜਾ ਕੇ ਹਰੇਕ ਥਾਂ ਕਹਿਣਾ ਵੀ ਯਾਰ ਅਸੀਂ ਜ਼ਿੰਮੇਵਾਰ ਬੰਦੇ, ਅਸੀਂ ਇਹ ਗੱਲ ਕਰਾਂਗੇ। ਸਾਡਾ ਇਹ ਥੋੜ੍ਹੀ ਮਸਲਾ ਵੀ ਯਾਰ ਸਾਡਾ ਬੇਟਾ ਤਾਂ ਅਸੀਂ ਉਹਦੇ ਖਾਤਰ ਹੀ ਕਹਿਣਾ ਵੀ ਅਸੀਂ ਜ਼ਿੰਮੇਵਾਰ ਹੁੰਦੇ। ਅਸੀਂ ਤਾਂ ਜਿਹੜਾ ਕੋਈ ਕਿਸਾਨ ਆ ਜਾਂ ਸਾਡਾ ਕੋਈ ਮਜ਼ਦੂਰ ਆ, ਕੋਈ ਵੀ ਜਥੇਬੰਦੀ ਦਾ ਫੈਸਲਾ ਅਸੀਂ ਉਹਦੇ ਨਾਲ ਜਾ ਕੇ ਖੜਨਾ ਏ। ਕੋਈ ਸਾਨੂੰ ਇਹਦਾ ਨਹੀਂ ਹੈਗਾ ਵੀ ਸਾਡਾ ਆਪਦਾ ਕਰ ਖੜਾ। ਹਾਂ ਸਾਡਾ ਬੇਟਾ ਹੁੰਦਾ ਅਸੀਂ ਕਹਿੰਦੇ ਕਰੋ ਕਾਰਵਾਈ। ਜਦੋਂ ਸਾਡਾ ਖੁਦ ਸਾਡਾ ਮੈਂਬਰ ਆ ਜਿਹੜਾ, ਉਹ ਇਹ ਜਵਾਬ ਦੇ ਰਿਹਾ ਵੀ ਮੈਂਬਰ ਸਾਡਾ ਮੇਰਾ ਡੈਡੀ ਸਵਰਗਵਾਸ ਹੋਇਆ, ਮੇਰੇ ਨਾਲ ਸੀ ਉਸ 'ਚ, ਫਿਰ ਉਹ ਬੰਦਾ ਚਾਹੇ ਤਾਂ ਦੋ ਥਾਈਂ ਹੋ ਨਹੀਂ ਸਕਦਾ, ਚਾਹੇ ਤਾਂ ਫਿਰ ਸਾਡਾ ਮੈਂਬਰ ਝੂਠ ਮਾਰਦਾ ਇਹ ਗੱਲ ਨੂੰ ਮੰਨ ਲੈਂਦੇ ਅਸੀਂ, ਤੇ ਚਾਹੇ ਇਹ ਸੱਚ ਬੋਲਦਾ। ਇਹ ਸੱਚ ਮੇਰੇ ਉਹ ਆ ਵੀ ਆਪਦਾ ਬੰਦਾ ਆਪਦਾ ਪੱਖ ਕਰਦਾ, ਅਸੀਂ ਇਹ ਚੀਜ਼ ਦੇ ਹੱਕ 'ਚ ਹੈ ਵੀ ਸਾਡਾ ਮੈਂਬਰ ਆ, ਉਹ ਸਾਡੇ ਬੰਦੇ ਨਾਲ ਸੀ, ਸਾਡਾ ਚਾਚਾ ਖੁਦ ਸੀ ਜਿਹੜਾ ਮਰਿਆ। ਅਸੀਂ ਲੜਾਈ ਵਾਲੇ ਪਾਸੇ ਜਾਵਾਂਗੇ ਕਿ ਆਪਦੇ ਚਾਚੇ ਵਾਲੇ ਸੰਸਕਾਰ ਵਾਲੇ ਪਾਸੇ ਜਾਵਾਂਗੇ?
ਜੀ। ਅੱਛਾ ਬਾਈ ਜੀ, ਇੱਕ ਗੱਲ ਹੋਰ ਵੀ ਆ ਬਾਈ, ਅਸੀਂ ਜਦੋਂ ਗੱਲਬਾਤ ਕੀਤੀ ਹੈਗੀ ਆ ਤਾਂ ਥਾਣਾ ਮੁਖੀ ਵੱਲੋਂ ਇਹ ਗੱਲ ਆਖੀ ਗਈ ਹੈਗੀ ਆ ਕਿ ਕੋਈ ਮਜ਼ਦੂਰ ਆਗੂ ਦੇ ਨਾਲ ਕੋਈ ਮਾਰਕੁੱਟ ਨਹੀਂ ਹੋਈਗੀ। ਤੁਸੀਂ ਕਹਿ ਰਹੇ ਹੋ ਕਿ ਮਾਰਕੁੱਟ ਹੋਈ ਹੈਗੀ ਆ, ਕਿਤੇ ਇਹ ਤਾਂ ਨਹੀਂਗਾ ਕਿ ਜਥੇਬੰਦੀ, ਕਿਉਂਕਿ ਮਜ਼ਦੂਰ ਆਗੂ ਦੇ ਲੜਕੇ ਦੇ ਉੱਤੇ ਪਰਚਾ ਹੈਗਾ, ਕਿ ਜਥੇਬੰਦੀ ਦਬਾਅ ਪਾ ਰਹੀ ਹੋਵੇ, ਕਿਤੇ ਨਾ ਕਿਤੇ ਰਾਜੀਨਾਮਾ ਹੋ ਜੇ?
ਦੇਖੋ, ਉਹਦੇ 'ਚ ਅਸੀਂ ਪੁਲਿਸ ਨੂੰ ਸਪਸ਼ਟ ਕਿਹਾ, ਡੀਐਸਪੀ ਜਿਹੜਾ ਅਨਵਰ ਅਲੀ ਇੱਥੇ ਉਹਨੂੰ, ਕਿ ਜੋ ਵੀ ਦੋਸ਼ੀ ਆ ਤੁਸੀਂ ਉਹਦੀ ਪੁਸ਼ਟੀ ਕਰੋ, ਉਹ ਤੁਸੀਂ ਕਰ ਦਿਓ ਕਾਰਵਾਈ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਸ ਲੜਾਈ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ। ਜੇ ਜਗਤਾਰ ਸਿੰਘ ਰਾਮੇ ਦਾ ਲੜਕਾ ਵੀ ਮੰਨ ਲਓ ਇੱਕ ਦਫਾ ਵੀ ਹੈ ਤਾਂ ਸਾਨੂੰ ਉਹਦੇ ਨਾਲ ਕੀ, ਜੇ ਹੈ ਤਾਂ ਉਹ ਪਰਚੇ ਚ ਆਊਗਾ ਹੀ। ਪਰ ਉਹਦੇ 'ਚ ਗੱਲ ਇੰਨੀ ਆ ਕਿ ਅਸੀਂ ਕਿਹਾ ਵੀ ਇਹਨਾਂ ਦੇ ਇਹਦੇ ਪਰਿਵਾਰ ਨਾਲ ਕੁੱਟਮਾਰ ਕਿਉਂ ਕੀਤੀ ਆ, ਇਹਦਾ ਡੀਐਸਪੀ ਕੋਲੇ ਨਾ ਐਸਐਚ ਕੋਲੇ ਜਵਾਬ ਹੈ। ਅਸੀਂ ਇਹਨਾਂ ਦੀ ਬੇਇੱਜ਼ਤੀ ਦਾ, ਇਹਨਾਂ ਦੇ ਪਰਿਵਾਰ ਦੀ ਕੁੱਟਮਾਰ ਦਾ ਇਨਸਾਫ ਮੰਗਣ ਵਾਸਤੇ ਆਏ ਆ, ਨਾ ਕਿ ਅਸੀਂ ਉਹ ਲੜਾਈ ਵਾਸਤੇ ਆਏ ਆ। ਲੜਾਈ ਜੋ ਕੋਈ ਲੜਿਆ ਉਹ ਆਪਦਾ ਦੇਖੂਗਾ, ਜਿਹਤੇ ਪਰਚਾ ਉਹ ਆਪਾਂ ਆਪਦਾ ਦੇਖੂਗਾ ਆਪੇ ਉਹ, ਸਾਨੂੰ ਉਹਦੇ ਨਾਲ ਕੋਈ ਲੈਣਾ ਨਹੀਂ। ਪਰ ਸਾਡੇ ਆਗੂ ਨਾਲ ਜਿਹੜੀ ਕੁੱਟਮਾਰ ਉਹ ਕਦੀ ਚਿੱਤ ਅਸੀਂ ਬਰਦਾਸ਼ਤ ਨਹੀਂ ਕਰਨਾ ਕਰਨੀ ਨਾ ਕਰਦੇ ਅਸੀਂ। ਸਿਰਫ ਤੇ ਸਿਰਫ ਅਸੀਂ ਆਪਦੇ ਆਗੂ ਨਾਲ ਜਿਹੜੀ ਇਹਨਾਂ ਨੇ ਉੱਥੇ ਗੁੰਡਾਗਰਦੀ ਕੀਤੀ ਆ, ਉਹ ਕਾਰਵਾਈ ਕਰਵਾਉਣ ਵਾਸਤੇ ਆਏ।
ਅੱਛਾ ਭਾਈ ਜੀ, ਇੱਕ ਨਾ ਇਹ ਹੁੰਦਾ ਹੈਗਾ ਵੀ ਜਦੋਂ ਕਿਸੇ ਦਾ ਵੀ ਨਾਮ ਆ ਜਿਹੜਾ ਐਫ ਆਈ ਆਰ ਦੇ ਵਿੱਚ ਨਾਮਜ਼ਦ ਹੁੰਦਾ ਹੈਗਾ ਤਾਂ ਇੱਕ ਲੀਗਲ ਪ੍ਰੋਸੈਸ ਹੁੰਦਾ ਹੈਗਾ। ਕੀ ਕਾਰਨ ਮੰਨਦੇ ਹੈਗੇ ਕਿ ਉਸ ਲੀਗਲ ਪ੍ਰੋਸੈਸ ਨੂੰ ਜਿਹੜਾ ਪੁਲਿਸ ਨੇ ਫੋਲੋ ਨਹੀਂ ਕੀਤਾ ਹੈਗਾ ਗ੍ਰਿਫਤਾਰ ਕਰਨ ਦੇ ਲਈ, ਚਾਹੇ ਮਜ਼ਦੂਰ ਆਗੂ ਦਾ ਲੜਕਾ ਹੀ ਹੈ ਜਿਹੜਾ ਉਸ ਪਰਚੇ ਦੇ ਵਿੱਚ ਨਾਮਜ਼ਦ ਸੀਗਾ, ਇਸ ਤਰੀਕੇ ਫਿਰ ਕਾਰਵਾਈ ਕਿਉਂ ਕੀਤੀ ਗਈ?
ਦੇਖੋ, ਉਹਦੇ ਚ ਨਾ ਪੁਲਿਸ ਦਾ ਇੱਕ ਮੋਟਾ ਜਿਹਾ ਫੰਡਾ ਹੈ।
ਹੂੰ
ਪੁਲਿਸ ਨੇ ਉਸ ਬੰਦੇ ਕੋਲੇ ਜਾਣਾ ਹੁੰਦਾ ਜਿੱਥੋਂ ਕੋਈ ਚਾਰ ਪੈਸੇ ਮਿਲਦੇ ਹੋਣ, ਜਿੱਥੋਂ ਕੋਈ ਸ਼ਰਾਬ ਦੀ ਪਿਆਲੀ ਮਿਲਣੀ ਹੋਵੇ, ਉਦੋਂ ਪੁੱਛਗਿੱਛ ਕਰਨੀ ਹੁੰਦੀ ਆ। ਤਾਂ ਜਦੋਂ ਇਹ ਸਾਰੀ ਘਟਨਾ ਦੇ ਅਸੀਂ ਵੀ ਇਨਕੁਆਇਰੀ ਕੀਤੀ, ਅਸੀਂ ਨਿਊਟਰਲ ਹੋ ਕੇ ਅਸੀਂ ਇਹ ਨਹੀਂ ਕਿਹਾ ਕਿ ਜਗਤਾਰ ਸਿੰਘ ਰਾਮੇ ਦਾ ਲੜਕਾ ਕਰਕੇ ਅਸੀਂ ਆਏ ਆ, ਬਿਲਕੁਲ ਨਹੀਂ। ਜਗਤਾਰ ਸਿੰਘ ਰਾਮੇ ਦਾ ਜੇ ਲੜਕਾ ਦੋਸ਼ੀ ਹੈ ਤੇ ਉਹ ਤੇ ਕਾਰਵਾਈ ਹੋਊਗੀ, ਪਰ ਜੇ ਦੋ ਪੰਚਾਇਤ ਮੈਂਬਰ ਕਹਿ ਰਹੇ ਆ ਕਿ ਸਾਡੇ ਫਾਦਰ ਦੀ ਜਦੋਂ ਮੌਤ ਹੋਈ ਆ ਉਸ ਟਾਈਮ ਇਹ ਲੜਕਾ ਸਾਡੇ ਨਾਲ ਸੀ, ਸੰਸਕਾਰ ਤੇ ਸੀ, ਤਾਂ ਫਿਰ ਕਿਤੇ ਨਾ ਕਿਤੇ ਤਾਂ ਪੁਲਿਸ ਨੂੰ ਵੀ ਇਸ ਦੀ ਛਾਣਬੀਨ ਕਰਨੀ ਬਣਦੀ ਆ ਨਾ।
ਹੂੰ
ਕਿਸੇ ਦੇ ਕਹਿਣ ਤੇ ਆਪਾਂ ਠੀਕ ਹੈ ਕਿ ਕਿਸੇ ਦਾ ਕੋਈ ਸੱਟ ਜ਼ਿਆਦੇ ਵੱਜ ਗਈ, ਉਹਨੇ ਬਿਆਨ ਲਿਖਾਤੇ, ਪਰ ਉਹਦੇ 'ਚ ਪੁਲਿਸ ਨੇ ਪਰਚਾ ਵੀ ਕਦੋਂ ਦਰਜ ਕੀਤਾ? ਜਦੋਂ ਅਸੀਂ ਧਰਨੇ ਦਾ ਐਲਾਨ ਕਰਤਾ। ਉਹਨਾਂ ਨੂੰ ਇਹ ਸੀ ਵੀ ਇਹ ਧਰਨੇ ਲਾ ਧਰਨਾ ਲਾਉਣਗੇ ਤਾਂ ਅਸੀਂ ਇਹਨਾਂ ਦੇ ਖਿਲਾਫ ਆਹ ਕਾਰਵਾਈ ਕਰ ਦਿਆਂਗੇ। ਪਰ ਉਹਦੇ 'ਚ ਅਸੀਂ ਸਿਰਫ ਇਹ ਕਿਹਾ ਕਿ ਜਿਹੜੀ ਤੁਸੀਂ ਸਾਡੇ ਆਗੂ ਦੇ ਨਾਲ, ਸਾਡੀਆਂ ਭੈਣਾਂ ਦੇ ਨਾਲ, ਸਾਡੇ ਜਗਤਾਰ ਸਿੰਘ ਆਗੂ ਦੇ ਪਰਿਵਾਰ ਦੇ ਨਾਲ ਜਿਹੜੀ ਤੁਸੀਂ ਗੁੰਡਾਗਰਦੀ ਕੀਤੀ, ਕੁੱਟਮਾਰ ਕੀਤੀ, ਪੱਗ ਲਾਹੀ, ਚੁੰਨੀਆਂ ਲਾਹੀਆਂ, ਉਹਦੀ ਬਕਾਇਦਾ ਹੀ ਸੀਸੀਟੀਵੀ ਕੈਮਰੇ ਦੀ ਵੀਡੀਓ ਦਿੱਤੀ ਆ, ਤੁਹਾਨੂੰ ਵੀ ਦੇ ਦਿਆਂਗੇ।
ਹੂੰ ਜੀ
ਵੀ ਦੱਸੋ ਜੇ ਕਿਸੇ ਬੰਦੇ ਦਾ ਤਾਂ ਕਸੂਰ ਹੈ ਤਾਂ ਤੁਸੀਂ ਦੱਸੋ, ਜੇ ਕਸੂਰ ਹੈ ਤੁਸੀਂ ਕੁੱਟਮਾਰ ਕਰਨ ਵਾਲੇ ਹੁੰਦੇ ਕੌਣ ਹੈ?
ਜੀ।
ਇਸ ਕਰਕੇ ਅਸੀਂ ਸਿਰਫ ਜਿਹੜੇ ਦੋਸ਼ੀ ਬੰਦੇ ਆ, ਜਿਹੜੇ ਦੋਸ਼ੀ ਪੁਲਿਸ ਮੁਲਾਜ਼ਮ ਆ, ਉਹਨਾਂ ਤੇ ਕਾਰਵਾਈ ਕਰਵਾਉਣ ਵਾਸਤੇ ਆਏ ਆ। ਸਾਡਾ ਉਸ ਪਿੰਡ ਦੀ ਲੜਾਈ ਨਾਲ ਕੋਈ ਲੈਣਾ ਦੇਣਾ ਨਹੀਂ।
ਅੱਛਾ, ਹੁਣ ਕੀ ਪ੍ਰਸ਼ਾਸਨ ਵੱਲੋਂ ਭਰੋਸਾ ਦਿਵਾਇਆ ਗਿਆ ਹੈਗਾ ਤੇ ਇਦੋਂ ਅਗਲੀ ਕਾਰਵਾਈ ਜਿਹੜੀ ਫਿਰ ਕੀ ਹੋ ਸਕਦੀ?
ਪ੍ਰਸ਼ਾਸਨ ਵੱਲੋਂ ਤਾਂ ਇਹ ਹੈਗਾ ਕਿ ਅਸੀਂ ਰਾਜੀਨਾਮਾ ਕਰਾ ਦਿਆਂਗੇ ਜੀ, ਅਸੀਂ ਤਾਂ ਜੀ ਉਹ ਸੱਟਾਂ ਬਹੁਤ ਨੇ ਬੰਦੇ ਦੇ।
ਹੂੰ
ਅਸੀਂ ਕਿਹਾ ਜੀ ਅਸੀਂ ਇਹ ਚੱਕਰ 'ਚ ਨਹੀਂ ਪੈਣਾ, ਸਾਨੂੰ ਤੁਸੀਂ ਇਹ ਦੇਖੋ ਜਿਹਦੇ ਤੇ ਕਾਰਵਾਈ ਬਣਦੀ ਆ ਤੁਸੀਂ ਆਪਦੀ ਛਾਣਬੀਣ ਕਰਕੇ ਉਹ ਕਰੋ, ਪਰ ਸਾਡੇ ਆਗੂ ਦੀ ਕੁੱਟਮਾਰ ਕਿਉਂ ਕੀਤੀ ਇਹਦਾ ਜਵਾਬ ਦਿਓ।
ਜੀ
ਜੇ ਜਵਾਬ ਨਹੀਂ ਇਹਦੇ ਜਿਹੜੇ ਮੁਲਾਜ਼ਮਾਂ ਨੇ ਕੀਤੀ ਉਹਨਾਂ ਤੇ ਕਾਰਵਾਈ ਕਰੋ।
ਜੀ।
ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਧੱਕੇ ਮਾਰਨੇ, ਚਪੇੜੇ ਮਾਰਨੇ ਇਹ ਆਮ ਜੀ ਪੁਲਿਸ ਦਾ ਬਣਿਆ ਹੈਗਾ ਕਿ ਇਹ ਕੋਈ ਬੜੀ ਵੱਡੀ ਗੱਲ ਨਹੀਂ ਹੈਗੀ, ਪਰ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈਗੀ, ਕਿਉਂਕਿ ਸਾਡਾ ਸਤਿਕਾਰਯੋਗ ਆਗੂ ਆ, ਸਾਡਾ ਜ਼ਿਲ੍ਹਾ ਆਗੂ ਆ। ਇਸ ਕਰਕੇ ਅਸੀਂ ਆਪਦੇ ਜ਼ਿਲ੍ਹਾ ਆਗੂ ਵਾਸਤੇ ਕੁਝ ਵੀ ਕਰ ਸਕਦੇ ਹਾਂ, ਚਾਹੇ ਥਾਣਾ ਘੇਰਨਾ ਪਵੇ, ਚਾਹੇ ਐਸਐਸਪੀ ਦਫ਼ਤਰ ਘੇਰਨਾ ਪਵੇ, ਜਾਂ ਜਾਂ ਕੋਈ ਹੋਰ ਕੋਈ ਜੋ ਵੀ ਹੈਗਾ ਕੋਈ ਪ੍ਰੋਸੈਸ ਹੈ ਜਿਹੜਾ ਉਹ ਲੀਗਲੀ ਹੈ, ਜੋ ਵੀ ਫੋਲੋ ਕਰਨਾ ਪਵੇ ਉਹ ਕਰਾਂਗੇ ਅਸੀਂ।
ਇਸ ਸੰਬੰਧੀ ਮੈਂ ਪਹਿਲਾਂ ਵੀ ਜਿਸ ਦਿਨ ਇਹ ਵਾਰਦਾਤ ਹੋਈ ਹੈ, ਝਗੜਾ ਹੋਇਆ, ਮੈਂ ਮੌਕੇ ਤੇ ਪਿੰਡ ਰਾਮੇ ਗਿਆ ਸੀਗਾ। ਜਾ ਕੇ ਮੌਕੇ ਤੇ ਜਿੱਥੇ ਲੜਾਈ ਹੋਈ ਹੈ ਮੈਂ ਉੱਥੇ ਪਹੁੰਚਿਆ। ਉੱਥੇ ਦੇਖਿਆ ਵੀ ਮਲਕੀਤ ਸਿੰਘ ਜਿਹੜਾ ਮੈਂਬਰ ਪੰਚਾਇਤ ਹੈ, ਇਹਦੇ ਜਿਹੜੇ ਜਿਹੜਾ ਸੁਖਪਾਲ ਗੋਰਾ ਇਹ ਸਾਬਕਾ ਮੈਂਬਰ ਪੰਚਾਇਤ ਹੈ, ਇਹਨਾਂ ਦੇ ਇਲੈਕਸ਼ਨ ਹੋਇਆ ਸੀਗਾ। ਇਲੈਕਸ਼ਨ ਦੇ ਵਿੱਚ ਜਿਹੜਾ ਮਲਕੀਤ ਸਿੰਘ ਇਹ ਮੈਂਬਰ ਪੰਚਾਇਤ ਜਿੱਤ ਗਿਆ। ਇਸ ਮਾਮਲੇ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਉੱਥੇ ਤਤਕਾਰ ਝਗੜਾ ਹੋਇਆ ਸੀ, ਜਿਸ ਦੇ ਸੰਬੰਧ ਵਿੱਚ ਇਹਨਾਂ ਨੇ ਇਹਦੇ ਅੱਠ ਸੱਟਾਂ ਮਾਰੀਆਂ। ਅੱਠ ਸੱਟਾਂ ਇਸ ਸੰਬੰਧੀ ਮੁਕੱਦਮਾ ਨੰਬਰ ਦੋ ਸੌ ਚੌਵੀ ਗਿਆਰਾਂ ਗਿਆਰਾਂ ਪੱਚੀ ਇੱਕ ਸੌ ਅਠਾਰਾਂ ਬਲੀਕ ਇੱਕ, ਇੱਕ ਸੌ ਪੰਦਰਾਂ ਬਲੀਕ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਇੱਕ ਤੇ ਜਿਹੜਾ ਇਹਦੀ ਛੱਬੀ ਵੀ ਇੱਕ ਸੌ ਅਠਾਰਾਂ ਇਹਦਾ ਵਾਧਾ ਹੋਇਆ। ਇਹ ਮਲਕੀਤ ਸਿੰਘ ਦੇ ਜਿਹੜੀਆਂ ਜ਼ਿਆਦਾ ਅੱਠ ਸੱਟਾਂ ਹੋਣ ਕਰ ਕਰਕੇ ਇਹਨੂੰ ਜਿਹੜਾ ਸੁਖਪਾਲ ਸਿੰਘ ਗੋਰਾ ਤੇ ਮਨਪ੍ਰੀਤ ਹੈ, ਇਹਨਾਂ ਦੇ ਘਰੇ ਜਿਹੜਾ ਗੁਰਚਰਨ ਸਿੰਘ ਥਾਣੇਦਾਰ ਹੈ, ਇਹਨਾਂ ਦੀ ਤਲਾਸ਼ ਵਿੱਚ ਉੱਥੇ ਜਾਂਦਾ ਸੀ। ਜਿਹੜਾ ਇਹ ਇਹਨਾਂ ਨੂੰ ਇਹਨਾਂ ਦੀ ਤਲਾਸ਼ੀ ਕਰਨ ਵਾਸਤੇ ਉੱਥੇ ਇਹਨੇ ਲੁਕੇ ਛੁਪੇ ਸੀਗੇ, ਉੱਥੇ ਵੇਖਣ ਜਾਂਦਾ ਸੀਗਾ। ਇਹ ਕਹਿੰਦੇ ਸੀ ਸਾਡੇ ਜਿਹੜਾ ਕਿਸਾਨ ਆਗੂ ਕਹਿੰਦਾ ਵੀ ਸਾਡੇ ਬੰਦਿਆਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ, ਇਸ ਕਰਕੇ ਇਹ ਉਹ ਉੱਥੇ ਇਹਨਾਂ ਦੀ ਜਿਹੜੀ ਹੈ ਇਹਨਾਂ ਨੂੰ ਰੋਕਦਾ ਸੀ ਰੇਡ ਕਰਨ ਤੋਂ। ਇਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ, ਪਰ ਇਹ ਜਿਹੜੇ ਬੰਦੇ ਹਲੇ ਤੱਕ ਗ੍ਰਿਫਤਾਰ ਨਹੀਂ ਹੋਏ। ਜਿਹੜਾ ਇਹ ਮਲਕੀਤ ਸਿੰਘ ਹੈ ਇਹ ਹਜੇ ਵੀ ਦਾਖਲ ਹੈ ਪ੍ਰੇਮ ਹਸਪੀਟਲ 'ਚ, ਇਹਦੇ ਜ਼ਿਆਦਾ ਸੱਟਾਂ ਲੱਗਣ ਕਾਰਨ। ਇਹੋ ਜਿਹੀ ਗੱਲ ਕੋਈ ਨਹੀਂ ਜਿਹੜੀ ਕਿਸੇ ਨੇ ਇਹਨਾਂ ਨੂੰ ਮਾੜਾ ਚੰਗਾ ਜਾਂ ਕਿਹਾ ਹੋਵੇ, ਇਹ ਨਹੀਂ ਸਿਰਫ ਇਹਨਾਂ ਰੰਜਿਸ਼ ਕਰਕੇ ਲੜਾਈ ਝਗੜਾ ਹੀ ਹੋਇਆ।
ਸਰ, ਜਿਹੜਾ ਹੁਣ ਮੇਨ ਜੋ ਪ੍ਰੋਟੈਸਟ ਕੀਤਾ ਜਾ ਰਿਹਾ ਹੈਗਾ, ਉਹਦੇ ਵਿੱਚ ਇਹ ਹੈਗਾ ਕਿ ਜੋ ਜਗਤਾਰ ਸਿੰਘ ਆ, ਕਹਿੰਦੇ ਵੀ ਉਹਦਾ ਤਾਂ ਐਫ ਆਈ ਆਰ ਦੇ ਵਿੱਚ ਨਾਮ ਵੀ ਹੈ ਨਹੀਂਗਾ, ਫਿਰ ਉਹਨਾਂ ਦੇ ਨਾਲ ਬਦਸਲੂਕੀ ਉਸ ਦੇ ਇਲਜ਼ਾਮ ਲੱਗ ਰਹੇ ਆ ਜੀ।
ਜਿਹੜੀ ਬਦਸਲੂਕੀ ਵਾਲਾ ਤਾਂ ਵਰਲਡ ਹੀ ਨਹੀਂ ਕਿਤੇ ਹੋਇਆ, ਕੋਈ ਹੋਇਆ ਹੀ ਨਹੀਂ। ਸਿਰਫ ਜਿਹੜਾ ਸੁਖਪਾਲ ਸਿੰਘ ਤੇ ਮਨਪ੍ਰੀਤ ਨੂੰ ਇਹਨਾਂ ਨੂੰ ਲੈਣ ਵਾਸਤੇ ਇਹਨਾਂ ਦੇ ਘਰੇ ਤੜਕੇ ਰੇਡ ਕਰਨ ਵਾਸਤੇ ਗੁਰਚਰਨ ਸਿੰਘ ਤੇ ਪੁਲਿਸ ਪਾਰਟੀ ਗਈ ਸੀ।
ਹੂੰ
ਇਹਨਾਂ ਨੂੰ ਜਿਹੜਾ ਇਹ ਕਹਿੰਦਾ ਮਲਕੀਤ ਸਿੰਘ, ਇਹਨਾਂ ਦਾ ਕੋਈ ਰੋਲ ਨਹੀਂ ਹੈਗਾ ਇਹਨਾਂ ਦਾ ਵਿੱਚ, ਜਿਹੜਾ ਕਿ ਮਦਈ ਨੇ ਆਪਣੇ ਬਿਆਨ ਦੇ ਵਿੱਚ ਬਾਈ ਨੇਮ ਇਹਨਾਂ ਨੂੰ ਲਿਖਾਇਆ ਤੇ ਕਈ ਜਿਹੜੇ ਉੱਥੇ ਆਂਢ ਗੁਆਂਢ ਜਿੱਥੇ ਅਸੀਂ ਪਬਲਿਕ ਤੋਂ ਪੁੱਛਗਿੱਛ ਕੀਤੀ, ਉਹਨਾਂ ਨੇ ਦੱਸਿਆ ਵੀ ਇਹਨਾਂ ਦਾ ਇਹਨਾਂ ਨੇ ਹੀ ਸੱਟਾਂ ਮਾਰੀਆਂ।
ਜੀ
ਇਹ ਕਹਿੰਦੇ ਵੀ ਇਹਦੇ ਵਿੱਚ ਇਹਦਾ ਕੋਈ ਕਸੂਰ ਨਹੀਂ, ਇਸ ਕਰਕੇ ਇਹਨਾਂ ਨੂੰ ਉਹ ਕਹਿੰਦਾ ਇਹਦਾ ਕਸੂਰ ਨਹੀਂ, ਇਹ ਕਹਿੰਦਾ ਜੀ ਹੈਗਾ। ਉੱਥੇ ਇਹਨਾਂ ਦੀ ਇਹ ਇਹ ਗੱਲ ਤੇ ਬਹਿ ਬਹਿ ਜਿਹੜੀ ਆਪਸ ਵਿੱਚ ਹੋਈ ਹੈ, ਹੋਰ ਕੋਈ ਕਿਸੇ ਕਿਸਮ ਦਾ ਕਿਸੇ ਨਾਲ ਬਦਸਲੂਕੀ ਜਾਂ ਹੋਰ ਇਹੋ ਜਿਹੀ ਗੱਲ ਨਹੀਂ ਕੋਈ ਹੈਗੀ।
ਜੀ।
ਧੰਨਵਾਦ ਸਰ।
ਹਾਲੇ ਦੋਸ਼ੀਆਂ ਦੀ ਗ੍ਰਿਫਤਾਰੀ ਹਲੇ ਵੀ ਤਲਾਸ਼ ਹੈ, ਹਲੇ ਵੀ ਨਹੀਂ ਬੰਦੇ ਗ- ਗ੍ਰਿਫਤਾਰ ਹੁੰਦੇ। ਹਜੇ ਕਿਹੜਾ ਆ ਗਏ ਆ ਸੁਖਪਾਲ ਸਿੰਘ ਤੇ ਉਹਨਾਂ ਨੂੰ ਜਿਹੜਾ ਫਿਰ ਇਹ ਇਹਦੀ ਅਸੀਂ ਤਲਾਸ਼ ਵਿੱਚ ਜਾਰੀ ਹੈ।
ਜੀ।
ਠੀਕ ਹੈ।